ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. ਗੱਲ ਕੀਤੀ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਤਾਂ ਦੱਸ ਦਈਏ ਕਿ ਜੋ ਚੋਣ ਹੋਣ ਜਾ ਰਹੀ ਹੈ ਗਿਆਰਾਂ ਨਵੰਬਰ ਨੂੰ, ਉਸ ਨੂੰ ਲੈ ਕੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਅਨੇਕਾਂ ਵਾਅਦੇ ਕੀਤੇ ਗਏ ਸੀ, ਜਿਨ੍ਹਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ। ਪਰ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਕਿ ਆਖਰ ਇੱਕ ਹਜ਼ਾਰ ਰੁਪਏ ਦੇਣ ਦਾ ਐਲਾਨ ਤਾਂ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਸੀ ਕਿ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਹਰ ਮਹੀਨੇ ਇੱਕ ਇੱਕ ਹਜ਼ਾਰ ਰੁਪਇਆ ਪਾਇਆ ਜਾਵੇਗਾ, ਪਰ ਉਸ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਆਪਣੇ ਭਾਸ਼ਣ ਦੇ ਵਿੱਚ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਜੋ ਭਾਸ਼ਣ ਦਿੱਤਾ ਗਿਆ, ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਐਲਾਨ ਕਰ ਦਿੱਤਾ ਗਿਆ ਕਿ ਆਉਣ ਵਾਲੇ ਅਗਲੇ ਬਜਟ ਦੇ ਵਿੱਚ ਮਹਿਲਾਵਾਂ ਦੇ ਇੱਕ ਹਜ਼ਾਰ ਰੁਪਏ ਦੇਣ ਦਾ ਜਿਹੜਾ ਐਲਾਨ ਆ, ਜੋ ਦਾਅਵਾ ਕੀਤਾ ਗਿਆ ਸੀ, ਵਾਅਦਾ ਕੀਤਾ ਗਿਆ ਸੀ, ਉਸ ਨੂੰ ਜਿਹੜਾ ਕਿ ਪੂਰਾ ਕੀਤਾ ਜਾਵੇਗਾ ਅਤੇ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਹੁਣ ਇੱਕ ਇੱਕ ਹਜ਼ਾਰ ਰੁਪਇਆ ਆਵੇਗਾ। ਅਗਲੇ ਬਜਟ ਦੇ ਵਿੱਚ ਇਸ ਨੂੰ ਪਾਸ ਕੀਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ, ਤਾਂ ਹੁਣ ਮਹਿਲਾਵਾਂ ਦੇ ਲਈ ਵੱਡੀ ਖੁਸ਼ਖਬਰੀ ਕਿ ਹੁਣ ਉਹਨਾਂ ਦੇ ਵੀ ਖਾਤਿਆਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਪਾਇਆ ਜਾਵੇਗਾ। ਸੀਐਮ ਭਗਵੰਤ ਮਾਨ ਦੇ ਵੱਲੋਂ ਜਿੰਨੇ ਵੀ ਵਾਅਦੇ ਕੀਤੇ ਗਏ ਸੀ, ਸੱਤਾ ਚ ਆਉਣ ਤੋਂ ਬਾਅਦ ਇੱਕ ਇੱਕ ਕਰਕੇ ਸਾਰਿਆਂ ਨੂੰ ਪੂਰਾ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਹੁਣ ਮਹਿਲਾਵਾਂ ਦਾ ਵੀ ਇਹ ਵਾਅਦਾ ਪੂਰਾ ਕੀਤਾ ਜਾਵੇਗਾ।
ਔਰ ਮਾਵਾਂ ਭੈਣਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਚੁੱਲ੍ਹੇ ਚੌਂਕੇ ਦਾ ਟਾਈਮ ਹੈ, ਤੁਸੀਂ ਇੱਥੇ ਇੰਨੀ ਭਾਰੀ ਗਿਣਤੀ ਚ ਆਏ ਹੋ। ਹਜ਼ਾਰ ਰੁਪਿਆ, ਹਾਂ ਮੈਨੂੰ ਪਤਾ ਹੈ, ਮੇਰੀ ਬੇਬੇ ਵੀ, ਹਾਂ ਦੇਖੋ ਕਿਵੇਂ ਹਜ਼ਾਰ ਰੁਪਏ ਵੀ ਐਂ ਕਹਿੰਦੀਆਂ ਐ। ਬੇਬੇ ਤੁਹਾਡੇ ਪੁੱਤ ਨੇ ਵਾਅਦਾ ਕੀਤਾ ਹੋਇਆ ਹੈ। ਕਬੀਲਦਾਰ ਜਿਹੜਾ ਹੁੰਦਾ ਲਾਣੇਦਾਰ ਨਾ, ਘਰ ਦਾ ਬਜਟ ਮੁਤਾਬਕ ਆਪਣੇ ਕੋਲੇ ਹੁਣ ਆ ਗਿਆ, ਬਾ ਉਦੋਂ ਬਾਅਦ ਪੁਰਾਣੇ ਸਾਰੀਆਂ ਤੁਸੀਂ ਦੁੱਖ ਕੱਟੇ ਜਾਣਗੇ। ਇਦੋਂ ਪਹਿਲਾਂ ਜਵਾਕਾਂ ਨੂੰ ਪੜ੍ਹਾਉਣ ਦੇ ਸਕੂਲਾਂ ਤੇ ਬਣਾਉਣ ਤੇ ਲੱਗ ਗਏ, ਹਸਪਤਾਲ ਬਣਾਉਣ ਤੇ ਲੱਗ ਗਏ, ਸੜਕਾਂ ਬਣਾ ਰਹੇ ਹਾਂ, ਬਿਜਲੀਆਂ ਫ੍ਰੀ ਕੀਤੀਆਂ ਨੇ ਤੇ ਨੌਕਰੀਆਂ ਦੇ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਹੁਣ ਜਿਹੜਾ ਜਿਹੜੇ ਵਾਅਦੇ ਕੀਤੇ ਹੁੰਦੇ ਨੇ ਪੰਜ ਸਾਲ ਦੇ ਵਿੱਚ ਪੂਰੇ ਕਰਨੇ ਨੇ, ਉਦੋਂ ਪਹਿਲਾਂ ਹੀ ਆਹ ਗਰੰਟੀ ਵੀ ਜਿਹੜੀ ਮਾਵਾਂ ਭੈਣਾਂ ਵਾਲੀ ਹੈ ਪੂਰੀ ਕਰਨੀ ਹੈ, ਕਿਉਂਕਿ ਅਸੀਂ ਵੀ ਘਰੇ ਰੋਟੀ ਖਾਣੀ ਹੈ, ਸਾਡੇ ਘਰੇ ਵੀ ਮਾਂ ਭੈਣਾਂ ਹੈਗੀਆਂ ਨੇ ਨਾ, ਸੋ ਇਸ ਕਰਕੇ ਤੁਹਾਡੇ ਨਾਲ ਆ। ਹਾਂਜੀ ਬਿਲਕੁਲ, ਕੋਈ ਕੱਚੇ ਘਰਾਂ ਦੀ ਪ੍ਰੋਬਲਮ ਨਹੀਂ ਰਹਿਣੀ। ਸਰਵੇ ਵੀ ਕਰਾ ਰਹੇ ਹਾਂ ਹੁਣ, ਕਈ ਪਿੰਡਾਂ 'ਚ ਉਹ ਲਾਲ ਲਕੀਰ ਵਾਲੇ ਪਿੰਡਾਂ ਦੀ ਰਜਿਸਟਰੀ ਨਹੀਂ ਹੋਈ, ਮਾਲਕ ਨਹੀਂ ਹੈਗੇ, ਰਹਿੰਦੇ ਘਰਾਂ 'ਚ ਆਪਦਿਆਂ 'ਚ ਪਰ ਮਾਲਕ ਨਹੀਂ ਹੈਗੇ, ਉਹ ਵੀ ਅਸੀਂ ਕਰ ਰਹੇ ਹਾਂ ਕਿ ਰਜਿਸਟਰੀਆਂ ਹੋਣ। ਕੋਈ ਕੱਲ ਨੂੰ ਕਿਸੇ ਕੋਈ ਰਜਿਸਟਰੀ ਦੇ ਨਾਂ ਤੇ ਕੋਈ ਬੈਂਕ ਬੁੰਕ 'ਚੋਂ ਕੋਈ ਲਿਮਿਟ ਕਰਾਉਣੀ ਪੈ ਜਾਂਦੀ ਹੈ, ਜਾਂ ਕੋਈ ਕੰਮਕਾਰ ਕਬੀਲਦਾਰੀ ਦਾ ਜਾਂ ਬੱਚੇ ਦੀ ਕੋਈ ਪੜ੍ਹਾਈ ਜਾਂ ਤਰੱਕੀ ਵਾਸਤੇ ਕੋਈ ਕੰਮ ਕਰਨਾ ਪੈ ਜਾਂਦਾ, ਉਹ ਤੁਹਾਡੇ ਕੋਲੇ ਹੱਕ ਹੋਣਾ ਚਾਹੀਦਾ, ਅਸੀਂ ਤੁਹਾਡੇ ਨਾਲ ਖੜਦੇ ਹਾਂ ਇਸ ਮਾਮਲੇ 'ਚ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਬਹੁਤ ਬਹੁਤ ਤੁਹਾਨੂੰ ਇਸ ਗੱਲੋਂ ਸਤਿਕਾਰ ਕੇ ਤੁਸੀਂ ਇੰਨੇ ਭਾਰੀ ਗਿਣਤੀ ਚ ਆ ਦੇਖ ਲਓ, ਫੁੱਲਾਂ ਦੇ ਹਾਰ ਜਿਹੜੇ ਨੇ, ਗੱਡੀ ਕਈ ਵਾਰੀ ਜਗ੍ਹਾ ਤੇ ਰੋਕਣੀ ਪੈਂਦੀ ਹੈ, ਫੁੱਲ ਕੱਢਣੇ ਪੈਂਦੇ ਆ ਵੀ ਬੈਠਣ ਨੂੰ ਜਗ੍ਹਾ ਰਹਿ ਜੇ। ਇਹ ਪਿਆਰ ਹੈ ਤੁਹਾਡਾ ਜੀ, ਇਹਦੇ ਇਹਦਾ ਕੋਈ ਮੁੱਲ ਨਹੀਂ ਹੈਗਾ ਕਿਸੇ, ਇਹ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਨੇ। ਵੀ ਸੁਖਬੀਰ ਬਾਦਲ ਹੋਰਾਂ ਨੂੰ ਤਾਂ ਜੁੱਤੀਆਂ ਦੇ ਹਾਰ ਹੀ ਪੈਂਦੇ ਆ ਉਹਨਾਂ ਨੂੰ, ਕਿਉਂਕਿ ਉਹਨੇ ਕਰਤੂਤਾਂ ਹੀ ਜੁੱਤੀਆਂ ਵਾਲੀਆਂ ਕੀਤੀਆਂ, ਹੋਰ ਕਰਨ ਕੀ ਲੋਕ ਵੀ ਕੀ ਕਰਨ। ਬਥੇਰੇ ਫੁੱਲਾਂ ਦੇ ਹਾਰ ਵੀ ਪਾ ਕੇ ਦੇਖ ਲਏ ਉਹਨਾਂ ਦੇ, ਪਰ ਉਹ ਉਹਨਾਂ ਨੇ ਸੰਭਾਲੇ ਨਹੀਂ ਉਹ ਹਾਰ। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ ਜੀ। ਮੈਂ ਇੱਕ ਮਿੰਟ 'ਚ ਮਿਲ ਕੇ ਜਾਂਦਾ, ਮੈਂ ਮਿਲਦਾ। ਤੇ ਦੋਨੇ ਹੱਥ ਉੱਪਰ ਚੱਕ ਕੇ, ਦੋ ਵੇਲਿਆਂ ਦਾ ਇੱਕ ਵੇਲਾ, ਰਹਿਰਾਸ ਦਾ ਵੇਲਾ, ਦੋਨੇ ਹੱਥ ਉੱਪਰ ਚੱਕ ਕੇ ਇੱਕ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ। ਜਿੰਨਾ ਵੀ ਹੈਲਪ ਹੋ ਸਕਦੀ ਹੈ ਬੱਚਿਆਂ ਨੂੰ ਨੌਕਰੀਆਂ ਤੇ ਲਾਉਣ ਦੀ, ਪੜ੍ਹਾਉਣ ਦੀ, ਇਲਾਜ ਕਰਾਉਣ ਦੀ, ਬਿਜਲੀਆਂ ਫ੍ਰੀ ਕਰਨ ਦੀ, ਘਰਾਂ ਦੀਆਂ ਚੁੱਲ੍ਹਿਆਂ ਦੇ ਵਿੱਚ ਅੱਗ ਬਚਾਉਣ ਦੀ, ਉਹ ਸਾਰੀ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸੋ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਅਸੀਂ ਜਿੰਨੇ ਵੀ ਵਾਅਦੇ ਲੋਕਾਂ ਦੇ ਨਾਲ ਕੀਤੇ ਨੇ, ਅਸੀਂ ਉਹਨਾਂ ਨੂੰ ਇੱਕ ਇੱਕ ਕਰਕੇ ਹੁਣ ਤੱਕ ਅਨੇਕਾਂ ਵਾਅਦੇ ਪੂਰੇ ਕਰ ਦਿੱਤੇ ਤੇ ਜਿਹੜੇ ਰਹਿ ਗਏ ਉਹਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵਾਅਦੇ ਪੂਰੇ ਕਰਾਂਗੇ। Bureau report, Azad Soch.